ਸਾਡੇ ਅੱਜ ਦੀ ਜਿਹੜੀ press conference ਹੈ, ਇਹ ਮੈਂ ਦੱਸਣਾ ਚਾਹੁੰਦਾ ਕਿ ਬੜੀ ਵੱਡੀ ਇੱਕ ਡਕੈਤੀ ਦੀ ਸੈਂਸੇਸ਼ਨਲ ਵਾਰਦਾਤ ਹੋਈ ਸੁਲਤਾਨਵਿੰਡ ਦੇ ਏਰੀਏ 'ਚ, ਜਿਸ 'ਚ ਅਸੀਂ ਮੁਕੱਦਮਾ ਦਰਜ ਕੀਤਾ ਤਿੰਨ ਸੌ ਪਚਾਨਵੇਂ ਡਕੈਤੀ ਦਾ ਤੇ ਤਿੰਨ ਸੌ ਚੌਂਹਠ ਏ ਮਾਰ ਦੇਣ ਦੀ ਨੀਤ ਨਾਲ ਕਿਡਨੈਪਿੰਗ ਦਾ। ਇਹਦਾ ਸੀਕੁਐਂਸ ਇਹ ਹੋਇਆ ਕਿ ਬੀਕਾਨੇਰ ਤੋਂ ਤਿੰਨ ਸੌ ਕੁਇੰਟ ਅਹ ਕੁਇੰਟਲ ਜਿਹੜਾ ਆਪਣੇ ਛੋਲੇ, ਗ੍ਰਾਮਸ ਜਿਹਨੂੰ ਕਹਿੰਦੇ ਆ, ਉਹ truck ਭਰ ਕੇ ਮਲੋਟ ਦੀ ਅਹ, ਬਾਲਾਜੀ ਕੰਪਨੀ ਹੈ ਟਰਾਂਸਪੋਰਟ ਦੀ, ਡਿਸਟ੍ਰਿਕਟ ਮੁਕਤਸਰ ਸਾਹਿਬ ਦੀ, ਉਹ ਆਈ ਅੰਮ੍ਰਿਤਸਰ। ਉਹਨਾਂ ਨੇ ਪ੍ਰਿੰਸ ਕੋਲਡ ਸਟੋਰੇਜ ਦੇ ਵਿੱਚ ਇੱਥੇ ਉਹ ਆਪਣਾ ਜਿਹੜਾ ਮਾਲ ਲਾਹੁਣਾ ਸੀ। ਕਿਸੇ ਕਾਰਨ ਕਰਕੇ ਉੱਥੇ ਰਸ਼ ਹੋਇਆ ਤਾਂ ਉਹ ਆਪਣੇ truck ਦੇ ਵਿੱਚ driver ਤੇ ਕਲੀਨਰ ਦੋਨੋਂ ਸੁੱਤੇ ਪਏ ਸੀਗੇ, ਤੋਂ ਪੰਜ ਬੰਦਿਆਂ ਨੇ ਆ ਕੇ, ਅਣਪਛਾਤਿਆਂ ਨੇ ਉਹਨਾਂ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਓਵਰਪਾਵਰ ਕੀਤਾ। ਹੱਥ ਪੈਰ ਬੰਨ੍ਹ ਕੇ, ਮੂੰਹ ਬੰਨ੍ਹ ਕੇ, ਅੱਖਾਂ ਬੰਨ੍ਹ ਕੇ truck ਦੇ ਸਣੇ ਉਹਨਾਂ ਨੂੰ ਨਾਲ ਲੈ ਗਏ ਉਹ, ਔਰ ਅੱਗੇ ਜਾ ਕੇ ਜੀਪੀਐਸ ਡਿਸਕਵਰ ਕੀਤਾ ਕਿ ਇੱਧਰ ਤਰਨਤਾਰਨ ਸਾਈਡ ਤੇ ਸੁੱਟ ਦਿੱਤਾ ਗਿਆ ਇੱਕ ਅ, ਨਾਲੇ ਦੇ ਕੋਲ। ਹੱਥ ਪੈਰ ਬੰਨ੍ਹੇ ਰਹੇ, ਮੂੰਹ ਬੰਨ੍ਹੇ ਹੋਏ, ਅੱਖਾਂ ਬੰਨ੍ਹੀਆਂ, ਔਰ ਉਸ ਤੋਂ ਬਾਅਦ ਉੱਥੋਂ ਉਹ ਫਰਾਰ ਹੋ ਗਏ। ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਦੋਂ ਥਾਣੇ ਸੁਲਤਾਨਵਿੰਡ ਅਗਲੇ ਦਿਨ ਦੱਸਿਆ ਸਾਨੂੰ, ਤਾਂ ਸਾਡੀ ਪੁਲਿਸ ਹਰਕਤ ਚ ਆਈ। ਜਿਵੇਂ ਕਿ ਤੁਹਾਨੂੰ ਪਤਾ, ਕਮਿਸ਼ਨਰੇਟ ਦੇ ਵਿੱਚ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਕ੍ਰਾਈਮ ਦੇ ਅਗੇਂਸਟ, ਤੋਂ ਸਾਰੇ ਹੀ ਆਫੀਸਰਸ ਇੱਕਦਮ ਅਸੀਂ ਅਲਰਟ ਹੋਏ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਦੀ ਇਨਵੈਸਟੀਗੇਸ਼ਨ, ਅਸੀਂ ਅਲੱਗ-ਅਲੱਗ ਟੀਮਾਂ ਬਣਾਈਆਂ ਔਰ ਪਲੈਨਡ ਵੇ ਨਾਲ ਅਸੀਂ ਸਾਰੀ ਨੂੰ ਸਾਇੰਟੀਫਿਕਲੀ ਤੇ ਪ੍ਰੋਫੈਸ਼ਨਲੀ, ਟੈਕਨੀਕਲੀ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਉਹਦੇ 'ਚ ਅਸੀਂ ਇਹ ਸਾਰੇ ਦਾ ਸਾਰਾ ਮਾਲ, truck ਤੇ ਚਾਰੋਂ ਬੰਦੇ ਫੜ ਲਏ ਹੈ। ਇੱਕ ਬੰਦਾ ਫਰਾਰ ਹੈ। ਸਾਰੀ ਰਿਕਵਰੀ ਹੋ ਚੁੱਕੀ ਹੈ ਔਰ ਮੈਂ ਇਹਨੂੰ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ। ਉਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕਿ ਜਿੱਦਾਂ ਜਾ ਕੇ ਇਹਨਾਂ ਨੇ ਸਾਰੇ ਕੰਮ ਕੀਤੇ ਔਰ ਬੰਦਿਆਂ ਨੂੰ ਟਰੈਕ ਕੀਤਾ ਔਰ ਛੋਟੀ ਛੋਟੀ ਲਿੰਕਸ ਜਿਹੜੇ ਆ, ਲੀਡਸ, ਕਿ ਕਿੱਥੇ ਕੋਈ ਬੋਰੀ ਦਾ ਨਿਸ਼ਾਨ ਮਿਲਿਆ, ਕਿੱਥੋਂ ਸਾਨੂੰ ਕੁਝ ਉਹਨਾਂ ਦੀ ਬੋਰੀਆਂ ਦੇ ਵਿੱਚੋਂ ਚੀਜ਼ ਡਿੱਗਦੀ ਹੋਈ, ਮਾਲ ਕਿਤੇ ਦਿਖਿਆ, ਤਾਂ ਸਾਡੇ ਮੁਲਾਜ਼ਮਾਂ ਨੇ ਇੰਨੀ ਮਤਲਬ ਦਿਨ ਰਾਤ ਮਿਹਨਤ ਕਰਕੇ ਇਹਨੂੰ ਆਲਮੋਸਟ ਚੌਵੀ ਘੰਟੇ ਦੇ ਵਿੱਚ ਸਾਰਾ ਐਡਾ ਵੱਡਾ ਸੈਂਸੇਸ਼ਨ ਕ੍ਰਾਈਮ ਟਰੇਸ ਕੀਤਾ। ਜਿਹੜੇ ਮੁਲਜ਼ਮ ਫੜੇ ਜਾ ਚੁੱਕੇ ਨੇ, ਉਹ ਜਗਜੀਤ ਸਿੰਘ ਹੈ, ਇਹ ਡਾਕਖਾਨਾ ਵਰਪਾਲ ਅੰਮ੍ਰਿਤਸਰ, ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜ਼ਿਆਦਾਤਰ ਹੈਗੇ ਆ। ਅਰਜਨ ਸਿੰਘ ਉਰਫ ਕੱਟਾ, ਇਹ ਪਿੰਡ ਚੱਬਾ। ਗੁਰਪ੍ਰੀਤ ਸਿੰਘ ਉਰਫ ਸਾਜਨ, ਖੇਮਕਰਨ ਤਰਨਤਾਰਨ। ਇਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦੀ ਤੇ ਮੁਕੱਦਮੇ ਦੀ ਐਵੀਡੈਂਸ ਡਿਸਟਰੋਏ ਕਰਨ ਦੀ ਅਹ, ਮੋਗੇ ਦੇ ਵਿੱਚ ਐਫ ਆਈ ਹੈਗੀ ਹੈ, ਪੁਰਾਣਾ ਕ੍ਰਿਮੀਨਲ ਰਿਕਾਰਡ ਹੈ। ਸੁਖਦੇਵ ਸੋਨੂ, ਇਹ ਚੱਬੇ ਦਾ, ਅੰਮ੍ਰਿਤਸਰ ਦਾ। ਬਰਾਮਦਗੀ ਜਿਹੜੀ ਹੋਈ ਹੈ, ਇੱਕ truck ਜਿਹੜਾ ਖੋਹਿਆ ਗਿਆ ਸੀ, ਜਿਹੜਾ ਕਿ ਅਸ਼ੋਕ ਲੇਲੈਂਡ ਕੰਪਨੀ ਦਾ ਹੈਗਾ, ਤਿੰਨ ਸੌ ਕੁਇੰਟਲ ਛੋਲੇ ਜੋ ਕਿ ਬੀਕਾਨੇਰ ਤੋਂ ਚੱਲੇ ਸੀਗੇ, ਤਕਰੀਬਨ ਜਿਹਦੀ ਕੀਮਤ ਵੀਹ ਲੱਖ ਦੇ ਕਰੀਬ ਹੈ। ਵਾਰਦਾਤ 'ਚ ਇੱਕ ਹੋਰ ਨਵੀਂ ਗੱਲ ਆਈ ਸਾਹਮਣੇ ਕਿ truck ਨੂੰ ਜਦੋਂ ਐਸਕੋਰਟ ਕਰ ਰਹੀ ਸੀ ਤੇ ਬੰਦਿਆਂ ਦੀ ਪ੍ਰੋਟੈਕਸ਼ਨ ਵਾਸਤੇ ਇੱਕ ਆਲਟੋ ਕਾਰ ਫਿਗਰ ਹੋਈ ਸੀ, ਉਹ ਵੀ ਅਸੀਂ ਬਰਾਮਦ ਕਰ ਲਈ ਹੈ। ਔਰ ਜਿਹੜਾ ਇਹਦੇ 'ਚ ਦਾਤ ਤੇ ਕਿਰਚ ਤੇ ਇੱਕ ਮੋਬਾਈਲ ਫੋਨ ਲੈ ਗਏ ਸੀ, ਉਹ ਵੀ ਸਾਰਾ ਬਰਾਮਦ ਹੋ ਗਿਆ। ਸੋ ਇਹਦੇ 'ਚ ਜਿਹੜਾ ਰੂਟ ਬਣਾਇਆ ਇਹਨਾਂ ਨੇ, ਜੋ ਸਾਡੀ ਪੁੱਛਗਿੱਛ ਤੋਂ ਆਇਆ, ਇੱਥੋਂ ਜਦੋਂ ਗਏ ਅੰਮ੍ਰਿਤਸਰ ਨੂਰ ਦਾ ਅੱਡਾ ਪੈਂਦਾ ਤਰਨਤਾਰਨ 'ਚ, ਉੱਥੇ ਇਹਨਾਂ ਨੇ ਜੀਪੀਐਸ ਜਾ ਕੇ ਰਿਮੂਵ ਕਰਾਇਆ ਕੁੱਟਮਾਰ ਕਰਕੇ driver ਵਗੈਰਾ ਦੀ। ਉਸ ਤੋਂ ਬਾਅਦ ਝਬਾਲ ਗਏ, ਝਬਾਲ ਤੋਂ ਬਾਅਦ ਭਿੱਖੀਵਿੰਡ ਗਏ, ਭਿੱਖੀਵਿੰਡ ਤੋਂ ਬਾਅਦ ਪੱਟੀ, ਫਿਰ ਵਲਟੋਹਾ, ਖੇਮਕਰਨ। ਔਰ ਉੱਥੋਂ ਜਦੋਂ ਇਹ ਇੱਧਰ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਸਮਾਨ ਜਾਂ ਇੱਧਰ ਗਾਹਕ ਲੱਭ ਰਹੇ ਸੀ ਵੀ ਉੱਥੇ ਖੇਮਕਰਨ ਜਾਂ ਉੱਧਰ ਵਲਟੋਹੇ 'ਚ ਕਿਤੇ ਮੰਡੀ 'ਚ ਹੋ ਜੇ ਜਾਂ ਅੰਮ੍ਰਿਤਸਰ ਦੇ ਵਿੱਚ ਵੱਡੀ ਮੰਡੀ ਆ, ਅਸੀਂ ਇੱਥੇ ਕੋਈ ਕਰੀਏ, ਉਹ ਸਾਡੀਆਂ ਟੀਮਾਂ ਨੇ ਇਹਨੂੰ ਨੈਪ ਕੀਤਾ। ਸੋ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਮੈਂ ਦਿੰਦਾ ਔਰ ਇਹਨਾਂ ਨੂੰ ਵਾਜਬ ਇਨਾਮ ਅਸੀਂ ਆਪਣੇ ਲੈਵਲ ਤੇ ਵੀ ਡੀਜੀ ਸਾਹਿਬ ਵੱਲੋਂ ਵੀ ਦਵਾਇਆ।
ਇਹ ਸਾਰੇ ਬੰਦੇ ਆਲਰੇਡੀ ਜਰਾਇਮ ਪੇਸ਼ਾ ਵਿਅਕਤੀ ਸੀ ਜਾਂ ਕੀ ਕੰਮ ਕੰਮ ਕਰਦੇ ਸੀ?
ਇਹਨਾਂ 'ਚ ਇੱਕ ਲੜ- ਲੜਕਾ ਤੁਹਾਨੂੰ ਮੈਂ ਦੱਸਿਆ, ਉਹਦੇ ਖਿਲਾਫ ਪਹਿਲਾਂ ਹੈਗੀ ਹੈ, ਬਾਕੀ ਇਹ ਉਹਦੇ ਨਾਲ ਰਲ ਗਏ ਸੀਗੇ ਕਿ ਈਜ਼ੀ ਮਨੀ ਆਪਾਂ ਬਣਾਈਏ ਤੇ truck ਦੇ ਖੋਹਣ ਦੀਆਂ ਪਹਿਲਾਂ ਵੀ ਵਾਰਦਾਤਾਂ ਬਹੁਤ ਹੋਈਆਂ ਔਰ ਸੈਂਸੇਸ਼ਨਲ ਹੈ। ਔਰ ਅੱਛੀ ਕਿਸਮਤ ਮੈਂ ਸਮਝਦਾ ਸਾਡੇ ਜਿਹੜਾ driver ਤੇ ਕਲੀਨਰ ਦੀ ਵੀ ਉਹਨਾਂ ਦੀ ਜਾਨ ਬਚ ਗਈ। ਜਿੱਦਾਂ ਦਾ ਬਿਹੇਵੀਅਰ ਉਹਨਾਂ ਨਾਲ, ਜਿੱਦਾਂ ਇਹਨਾਂ ਨੇ ਕੇਅਰਲੈਸਲੀ ਕੀਤਾ, ਉਹ ਜਾਨ ਤੋਂ ਵੀ ਵਿਚਾਰੇ ਆਪਣੇ ਹੱਥ ਧੋ ਸਕਦੇ ਸੀ।
ਸਰ, ਜਿਹੜਾ ਬੀਕਾਨੇਰ ਤੋਂ truck ਤੁਰਿਆ, ਜੀਪੀਐਸ ਦੇ ਵਿੱਚ ਲੱਗਾ ਸੀ ਬੰਦੇ ਤੋਂ, ਉਹਨੂੰ ਤਾਂ ਪਤਾ ਹੋਏਗਾ ਮਾਲਕ ਨੂੰ, ਤੇ ਉਹਨੇ ਇਤਲਾਹ ਕੀਤੀ ਫਿਰ?
ਦੇਖੋ, truck ਜਦੋਂ ਚਲਾ ਗਿਆ ਨਾ ਤੇ ਬੰਦੇ ਤਾਂ ਮਾਲਕ ਮੇਰੇ ਖਿਆਲ ਉਹਨੂੰ ਲੱਭਦਾ ਰਿਹਾ, ਕਿਉਂਕਿ truck ਦਾ ਜੀਪੀਐਸ ਜਿੱਥੇ ਤੱਕ ਗਿਆ ਉਹ ਤਾਂ ਤਰਨ ਤਾਰਨ ਹੀ ਜਾਊਗਾ ਨਾ ਬੰਦਾ ਪਹਿਲਾਂ।
ਜਦੋਂ truck ਚੋਰੀ ਹੋਇਆ।
ਜਦੋਂ ਇੱਥੋਂ ਤੋਂ ਚਲਾ ਗਿਆ ਤਰਨ ਤਾਰਨ ਤਾਂ ਮਾਲਕ ਵੀ ਨੈਚੁਰਲੀ ਉੱਥੇ ਹੀ ਜ- ਦੇਖੂਗਾ ਜਿੱਥੇ ਉਹਨੂੰ ਲੱਗਿਆ। ਜਦੋਂ ਤੱਕ ਸਾਡੇ ਕੋਲ ਪਹੁੰਚੇ ਬਹੁਤ ਡਿਲੇ ਹੋ ਚੁੱਕੀ ਸੀਗੀ। ਔਰ ਇਹ ਮਤਲਬ ਮੈਂ ਇਹਨੂੰ ਬੜੀ ਵੱਡੀ ਅਹ, ਮਤਲਬ ਟੀਮ ਐਫਰਟ ਮੰਨਦਾ ਕਿ ਇੰਨਾ ਦਿਨ ਰਾਤ ਮਿਹਨਤ ਕੀਤੀ, ਮੇਰੇ ਖਿਆਲ ਸੁੱਤੇ ਵੀ ਨਹੀਂ। ਤੁਹਾਡੇ ਨਾਲ ਜਿਹੜੀ ਫੋਟੋਗ੍ਰਾਫ ਵਗੈਰਾ।